ਇਹ ਕਰਮ ਨੇ ਆਪਣੇ ਸਾਰਿਆਂ ਦੇ, ਤੇ ਇਹ ਸਮਾਂ ਜੇ ਮਿਲਿਆ ਸੁਭਾਗ, ਫਿਰ ਇਸ ਸਮੇਂ ਤੋਂ ਪੂਰਾ ਪੂਰਾ ਲਾਹਾ ਲਈਏ, ਮਨ ਦੀਆਂ ਬਿਰਤੀਆਂ ਨੂੰ ਇਕਾਗਰ ਕਰੀਏ। ਗੁਰੂ ਜੀ ਨੇ ਸਾਨੂੰ ਸਮਝਾਉਣਾ ਕੀਤਾ ਹੈ, ਪ੍ਰਭ ਕੀ ਉਸਤਤ ਕਰੋ ਸੰਤ ਮੀਤ। ਕਹਿੰਦੇ ਜਦੋਂ ਪਰਮੇਸ਼ਰ ਦੀ, ਵਾਹਿਗੁਰੂ ਦੀ ਉਸਤਤ ਕਰੋ ਰੱਬ ਦੇ ਪਿਆਰਿਆਂ ਨਾਲ ਮਿਲ ਕੇ, ਫਿਰ ਸਾਵਧਾਨ ਇਕਾਗਰ ਚੀਤ। ਕਹਿੰਦੇ ਰੱਬ ਦੇ ਗੁਣ ਗਾਉਣ ਵੇਲੇ, ਸੁਣਨ ਵੇਲੇ ਸਾਵਧਾਨ ਹੋਣਾ, ਇਕਾਗਰ ਚੀਤ, ਚਿੱਤ ਨੂੰ ਇਕਾਗਰ ਕਰਨਾ ਲਾਜ਼ਮੀ ਹੈ। ਇਹ ਜ਼ਰੂਰੀ ਅਵਸਥਾ ਹੈ ਸਤ ਸੰਗਤ ਦੀ ਘੜੀ ਵਿੱਚ ਬੈਠਣ ਦੀ। ਫਿਰ ਸਾਡਾ ਇੱਥੇ ਬੈਠਿਆ ਹੋਇਆ ਪਲ ਪਲ, ਸਵਾਸ ਸਵਾਸ ਲੇਖੇ ਵਿੱਚ ਹੈ। ਉਮਰ ਊਹਾਂ ਵਿੱਚ ਲੇਖੇ ਦੇ, ਜੋ ਯਾਦ ਸਾਈਂ ਦੀ ਗੁਜ਼ਰੇ, ਪੈਂਦੀ ਗੁਜ਼ਰੇ। ਫਿਰ ਲੇਖੇ ਵਿੱਚ ਹੈ ਸਵਾਸ ਸਵਾਸ। ਆਓ ਸਤਿਗੁਰਾਂ ਦੇ ਚਰਨਾਂ ਵਿੱਚ 20-25 ਮਿੰਟ ਦਾ ਸਮਾਂ ਗੁਰਬਾਣੀ ਦੀ ਵਿਚਾਰ ਆਪਾਂ ਸਾਰੇ ਰਲ ਮਿਲ ਕੇ ਸਮਝਣ ਦਾ ਯਤਨ ਕਰੀਏ। ਕੋਈ ਸਮਾਂ ਸੀ, ਪਰਿਵਾਰ ਦੇ ਘਰ ਵਿੱਚ ਬਿਮਾਰੀ ਆਈ, ਪਰਿਵਾਰ ਵੱਲੋਂ ਗੁਰੂ ਜੀ ਦਾ ਓਟ ਆਸਰਾ ਲਿਆ ਗਿਆ। ਬੀਬੀ ਗੁਰਪ੍ਰੀਤ ਕੌਰ ਜੀ, ਉਹਨਾਂ ਦੀ ਦੇਹ ਅਰੋਗਤਾ ਤੰਦਰੁਸਤੀ ਦੇ ਲਈ ਪਰਿਵਾਰ ਨੇ ਗੁਰੂ ਜੀ ਅੱਗੇ ਅਰਦਾਸ ਬੇਨਤੀ ਕੀਤੀ ਔਰ ਨਾਲ ਹੀ ਵਾਅਦਾ ਕੀਤਾ, ਜਿਹਨੂੰ ਕਿ ਆਪਾਂ ਸੁਖਣਾ ਕਹਿੰਦੇ ਹਾਂ। ਪਰਿਵਾਰ ਨੇ ਗੁਰੂ ਜੀ ਦੇ ਨਾਲ ਵਾਅਦਾ ਕੀਤਾ ਵੀ ਸਤਿਗੁਰੂ ਕਿਰਪਾ ਕਰੋ, ਦੇਹ ਅਰੋਗਤਾ ਤੰਦਰੁਸਤੀ ਦੀ ਦਾਤ ਬਖਸ਼ੋ, ਤੁਹਾਡੇ ਚਰਨ ਪਰਿਵਾਰ ਗ੍ਰਹਿ ਵਿਖੇ ਪਵਾ ਕੇ ਬਾਣੀ ਦਾ ਪ੍ਰਵਾਹ ਚਲਾਇਆ ਜਾਵੇਗਾ। ਤੇ ਯਾਦ ਰੱਖਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਖਸ਼ਾਤ ਸਮਰੱਥ ਨੇ। ਸਤਿਗੁਰ ਹੋਏ ਦਿਆਲ ਤਾਂ ਸਰਧਾ ਪੂਰੀਐ। ਜੇ ਕਿਤੇ ਗੁਰੂ ਦਿਆਲ ਹੋ ਜਾਵੇ, ਖੁਸ਼ ਹੋ ਜਾਵੇ, ਫਿਰ ਸਰਧਾ ਪੂਰੀ ਜ਼ਰੂਰ ਹੁੰਦੀ ਹੈ, ਲਾਜ਼ਮੀ ਹੁੰਦੀ ਹੈ। ਇਹਦੇ ਵਿੱਚ ਕੋਈ ਦੋ ਰਾਏ ਇਹ ਨਾ ਹੋਵੇ ਵੀ ਫਾਰਮੈਲਿਟੀ ਵਿੱਚ ਉੱਥੇ ਵੀ ਅਰਦਾਸ ਕਰਾ ਦਿੰਦੇ, ਉੱਥੇ ਵੀ ਕਰਾ ਦਿੰਦੇ, ਉਹ ਫਿਰ ਇੱਕ ਫਾਰਮੈਲਿਟੀ ਹੈ। खुदा करता है मंजूर दुआ जो दिल से होती है। ਇਹ ਹਕੀਕਤ ਹੈ ਕਿ ਦਿਲੋਂ ਦੁਆ ਜਦੋਂ ਕੀਤੀ ਜਾਂਦੀ ਹੈ, ਪਰਮੇਸ਼ਰ ਪਰਮਾਤਮਾ ਸੁਣਦਾ ਜ਼ਰੂਰ ਹੈ।
ਪਰਿਵਾਰ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ, ਤਕਰੀਬਨ 16 ਸਾਲ ਦਾ ਸਮਾਂ ਲੰਘ ਗਿਆ। ਬਹੁਤ ਸਾਰੇ ਡਾਕਟਰ ਬਦਲੇ, ਦਵਾਈਆਂ ਬਦਲੀਆਂ, ਪਰ ਜਿਹੜੇ ਦੇਣੇ ਲੈਣੇ ਦੇ ਸੰਬੰਧ ਨੇ ਜਾਂ ਜਿਸ ਦੇ ਹੱਥੋਂ, ਜਿਸ ਵਿਚੋਲੇ ਦੇ ਰਾਹੀਂ ਆਰਾਮ ਆਉਣਾ, ਜਦੋਂ ਗੁਰੂ ਨੇ ਕਿਰਪਾ ਕਰਨੀ ਹੈ। ਕਿਉਂ? ਕਿਉਂਕਿ ਜੇਹਾ ਬੀਜੈ ਸੋ ਲੁਣੈ, ਕਰਮਾ ਸੰਧੜਾ ਖੇਤ। ਇਹ ਕਰਮਾਂ ਦੀ ਖੇਤੀ ਹੈ, ਜਿਹੋ ਜਿਹਾ ਬੀਜਿਆ ਉਦਾਂ ਦਾ ਵੱਢਣਾ ਪੈਣਾ ਲਾਜ਼ਮੀ ਹੈ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਲੇਖ ਨਾ ਮਿੱਟੀ ਹੇ ਸਖੀ, ਜੋ ਲਿਖਿਆ ਕਰਤਾਰ। ਜਿਹੜਾ ਸਾਨੂੰ ਜਨਮ ਦੇਣ ਤੋਂ ਪਹਿਲਾਂ ਲਿਖਤ ਕਰਕੇ ਭੇਜ ਦਿੱਤਾ ਗਿਆ, ਸਵਾਸ ਸਵਾਸ ਕਰਕੇ ਸਾਡੇ ਮਸਤਕ ਦੇ ਲੇਖ ਲਿਖੇ ਗਏ, ਉਹ ਹਕੀਕਤ ਵਿੱਚ ਸੱਚਾਈ ਹੈ, ਸਾਨੂੰ ਭੋਗਣੇ ਹੀ ਪੈਣਗੇ, ਭਾਵੇਂ ਉਹ ਚੰਗੇ ਨੇ ਭਾਵੇਂ ਉਹ ਮੰਦੇ ਨੇ। ਚੰਗਾ ਸਮਾਂ ਵੀ ਆ ਜਾਂਦਾ ਹੈ, ਮੰਦਾ ਵੀ ਆ ਜਾਂਦਾ ਹੈ, ਉਹਦੇ ਤੋਂ ਅਸੀਂ ਭੱਜ ਨਹੀਂ ਸਕਦੇ, ਉਹ ਭੋਗਣੇ ਹੀ ਪੈਣੇ। ਇਸ ਕਰਕੇ ਗੁਰੂ ਜੀ ਕਹਿੰਦੇ ਭਾਈ ਇਹ ਕਰਮਾਂ ਦੇ ਲੇਖ ਨੇ ਲਿਖੇ ਹੋਏ, ਇਹ ਹੰਢਾਉਣੇ ਪੈਣ। ਜਦੋਂ ਕਿਤੇ ਸਮਾਂ ਪੈ ਜਾਂਦਾ ਹੈ, ਫਿਰ ਗੁਰੂ ਨੂੰ ਦਿਲੋਂ ਯਾਦ ਕਰੀਏ, ਗੁਰੂ ਨਾਲ ਜੁੜੀਏ, ਬਾਣੀ ਨਾਲ ਜੁੜੀਏ, ਨਾਮ ਦੇ ਅਭਿਆਸੀ ਬਣੀਏ, ਤਾਂ ਇਹ ਵੀ ਹਕੀਕਤ ਹੈ ਵੀ ਗੁਰੂ ਫਿਰ ਉਸ ਦੁੱਖ ਦੇ ਵਿੱਚ ਦਵਾ ਬਣ ਕੇ ਕੰਮ ਕਰਦਾ ਹੈ। ਉਦਾਹਰਨ, ਜਿਵੇਂ ਡਾਕਟਰ ਆਪਰੇਸ਼ਨ ਕਰਦਾ ਹੈ, ਆਪਰੇਟ ਹੁੰਦਾ ਹੈ, ਸਾਡੇ ਸਰੀਰ ਨੂੰ ਬਲੇਡ ਦੇ ਨਾਲ ਡਾਕਟਰ ਚੀਰ ਦਿੰਦੇ ਨੇ, ਪਾੜ ਦਿੰਦੇ ਨੇ। ਉਸ ਵੇਲੇ ਸਾਡੇ ਦਰਦ ਨਹੀਂ ਹੁੰਦਾ, ਪੀੜ ਨਹੀਂ ਹੁੰਦੀ। ਕਿਉਂ? ਕਿਉਂਕਿ ਸੁੰਨ ਦਾ ਟੀਕਾ ਲੱਗਿਆ ਹੋਇਆ। ਉਸ ਵੇਲੇ ਡਾਕਟਰ ਨੇ ਸੁੰਨ ਦਾ ਟੀਕਾ ਲਾ ਦਿੱਤਾ ਤੇ ਚੀਰ ਫਾੜ ਕਰ ਦਿੱਤੀ, ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਕੀ ਹੋ ਗਿਆ ਸਰੀਰ ਦੇ ਨਾਲ। ਸੇਮ ਐਸੇ ਤਰ੍ਹਾਂ ਜਦੋਂ ਸਾਡੇ ਤੇ ਦੁੱਖ ਦਾ ਸਮਾਂ ਪਵੇ, ਉਸ ਵੇਲੇ ਰੱਬ ਦੇ ਨਾਮ ਨੂੰ ਚੇਤੇ ਕਰੀਏ, ਤੇ ਰੱਬ ਦਾ ਨਾਮ ਰੂਪੀ ਟੀਕਾ ਵੀ ਫਿਰ ਇਸੇ ਤਰ੍ਹਾਂ ਮਨੁੱਖ ਨੂੰ ਦੁੱਖ ਦਾ ਅਹਿਸਾਸ ਨਹੀਂ ਹੋਣ ਦਿੰਦਾ। ਆਉਂਦਾ ਜ਼ਰੂਰ ਹੈ, ਲੇਖ ਨਾ ਮਿੱਟੀ ਹੇ ਸਖੀ, ਭੱਜਿਆ ਨਹੀਂ ਜਾ ਸਕਦਾ, ਜਿਹੜਾ ਕਿਸਮਤ ਵਿੱਚ ਲਿਖਿਆ ਉਹ ਭੋਗਣਾ ਪੈਣਾ ਹੀ ਪੈਣਾ। ਪਰ ਉਸ ਦੁੱਖ ਦੇ ਸਮੇਂ ਵਾਹਿਗੁਰੂ ਦਾ ਨਾਮ ਸੁੰਨ ਰੂਪੀ ਟੀਕਾ ਕੰਮ ਕਰਦਾ ਹੈ, ਯਾਨੀ ਕਿ ਸਾਨੂੰ ਅਹਿਸਾਸ ਨਹੀਂ ਹੁੰਦਾ। ਇਹ ਗੁਰੂ ਦਾ ਸੁਭਾਅ ਹੈ, ਜੋ ਸਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਇਹ ਪਰਮੇਸ਼ਰ ਦਾ ਸੁਭਾਅ ਹੈ, ਜਿਹੜਾ ਨੀਵਾਂ ਹੋ ਕੇ ਗੁਰੂ ਦੇ ਦਰ ਆ ਜਾਵੇ, ਨਿਮਾਣਾ ਨਿਤਾਣਾ ਹੋ ਕੇ ਗੁਰੂ ਨੂੰ ਯਾਦ ਕਰੇ, ਫਿਰ ਗੁਰੂ ਆਪਣੇ ਗਲ ਦੇ ਨਾਲ ਲਾ ਲੈਂਦਾ।
ਔਰ ਇਹ ਵੀ ਗੁਰੂ ਦਾ ਸੁਭਾਅ ਹੈ, ਪਿਛਲੇ ਔਗਣ ਬਖਸ਼ ਲਏ ਪ੍ਰਭ, ਪਿਛਲੇ ਔਗਣਾਂ ਨੂੰ ਬਖਸ਼ ਦਿੰਦਾ ਹੈ। ਆਗੈ ਮਾਰਗ ਪਾਵੈ, ਫਿਰ ਅੱਗੇ ਮਾਰਗ ਤੇ ਪਾ ਦਿੰਦਾ ਹੈ। ਇਸ ਕਰਕੇ ਹਮੇਸ਼ਾ ਹੀ ਯਾਦ ਰੱਖੋ, ਗੁਰੂ ਨਾਲ ਵਾਅਦਾ ਸੋਚ ਸਮਝ ਕੇ ਕਰੀਏ। ਪਰਿਵਾਰ ਨੇ, ਮੈਂ ਬਹੁਤ ਇੱਕ ਗੱਲ ਤਾਂ ਬੋਲ ਰਿਹਾ ਜ਼ੋਰ ਦੇ ਕੇ, ਕਿਉਂਕਿ 16 ਸਾਲ ਦਾ ਸਮਾਂ ਬਿਮਾਰੀ ਝੱਲਣੀ ਕੋਈ ਥੋੜਾ ਮੋਟਾ ਸਮਾਂ ਨਹੀਂ ਹੁੰਦਾ। 16 ਸਾਲਾਂ ਤੋਂ ਬਾਅਦ ਅੱਜ ਆਰਾਮ ਮਿਲਿਆ ਐਸੇ ਮਹੀਨੇ ਪਿਛਲੇ ਸਮੇਂ ਤੇ। ਜਦੋਂ ਆਰਾਮ ਆ ਗਿਆ, ਪਰਿਵਾਰ ਨੇ ਉਸੇ ਟਾਈਮ ਹੀ ਨਾਲ ਦੀ ਨਾਲ ਗੁਰੂ ਜੀ ਦਾ ਧੰਨਵਾਦ ਸ਼ੁਕਰਾਨਾ ਕੀਤਾ ਵੀ ਹੁਣ ਦਾਤਾ ਜਾ ਕੇ ਸਾਡੀ ਪੁਕਾਰ ਸੁਣੀ। ਗੁਰੂ ਜੀ ਬਾਣੀ ਵਿੱਚ ਕਹਿੰਦੇ ਨੇ, ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਆਸਾਰ, ਰਾਤ ਦਿਵਸ ਕੇ ਕੂਕਣੇ ਕਬਹੂ ਕੇ ਸੁਣੈ ਪੁਕਾਰ। ਉਹ ਪੁਕਾਰ ਸੁਣੇਗਾ ਜ਼ਰੂਰ, ਅੱਜ ਨਹੀਂ ਤੇ ਕੱਲ। ਉਹਦੇ ਘਰ ਅੰਧੇਰ ਨਹੀਂ, ਦੇਰ ਜ਼ਰੂਰ ਹੈ। ਦੇਰ ਵੀ ਕਿਉਂ ਲੱਗਦੀ ਹੈ? ਕਿਉਂਕਿ ਕਿਤੇ ਨਾ ਕਿਤੇ ਸਾਡੇ ਵਿੱਚ ਕੋਈ ਊਣਤਾਈ ਹੁੰਦੀ ਹੈ। ਜਿੰਨੀ ਦੇਰ ਤੱਕ ਭਾਂਡਾ ਸਾਫ਼ ਨਾ ਹੋਵੇ, ਆਪਾਂ ਦੁੱਧ ਨਹੀਂ ਪਾਉਂਦੇ। ਤੇ ਜੇ ਆਪਾਂ ਨੂੰ ਪਤਾ ਲੱਗੇ ਵੀ ਇਹਦੇ ਵਿੱਚ ਕੁਝ ਗੰਦਗੀ ਹੈ, ਸਫਾਈ ਨਹੀਂ ਹੈ, ਫਿਰ ਉਹਨੂੰ ਪਹਿਲਾਂ ਚੰਗੀ ਤਰ੍ਹਾਂ ਸਾਫ਼ ਕਰੀਦਾ, ਟਾਈਮ ਲੱਗ ਜਾਂਦਾ ਹੈ ਸਾਫ਼ ਕਰਦਿਆਂ ਕਰਦਿਆਂ ਕਰਦਿਆਂ। ਮਾਂਜ ਧੋ ਕੇ ਸਾਫ਼ ਕਰਕੇ, ਜਿਵੇਂ ਭਾਂਡੇ ਨੂੰ ਸਾਫ਼ ਕਰਕੇ ਦੁੱਧ ਟਿਕਦਾ, ਐਸੇ ਤਰ੍ਹਾਂ ਪਰਮੇਸ਼ਰ ਵੀ ਕਬੀਰ ਕਸੌਟੀ ਰਾਮ ਕੀ, ਉਹ ਵੀ ਕਸੌਟੀ ਪਾ ਪਾ ਕੇ ਦੇਖਦਾ ਹੈ ਵੀ ਦੇਖਦੇ ਹਾਂ ਕਿੱਥੋਂ ਕੁ ਤੱਕ ਜਾ ਸਕਦਾ ਹੈ, ਕੀ ਕਰਦਾ ਹੈ। ਝੂਠਾ ਟਿਕੈ ਨਾ ਕੋਈ, ਜਿਹੜਾ ਹੈ ਹੀ ਕੱਚਾ ਪਿੱਲਾ, ਜਿਹਨੂੰ ਵਿਸ਼ਵਾਸ ਹੀ ਨਹੀਂ ਨਾ ਅਰਦਾਸ ਤੇ, ਨਾ ਪਰਮੇਸ਼ਰ ਤੇ, ਨਾ ਵਾਹਿਗੁਰੂ ਦੇ ਨਾਮ ਤੇ ਵਿਸ਼ਵਾਸ ਜਿਹਨੂੰ ਹੈ ਨਹੀਂ, ਉਹ ਮਹਾਰਾਜ ਕਹਿੰਦੇ ਉਹ ਤਾਂ ਰਹਿ ਗਏ ਤਲੀਆਂ ਮਲਦੇ, ਜਿਨ੍ਹਾਂ ਨੂੰ ਸਿਦਕ ਨਾ ਆਇਆ ਏ, ਜਿਨ੍ਹਾਂ ਨੂੰ ਰੱਬ ਤੇ ਸਿਦਕ ਨਹੀਂ, ਭਰੋਸਾ ਨਹੀਂ, ਉਹ ਹੱਥਾਂ ਦੀਆਂ ਤਲੀਆਂ ਮਲਦੇ ਹੀ ਰਹਿ ਜਾਂਦੇ ਨੇ। ਜਿਨ੍ਹਾਂ ਨੇ ਤੱਕਿਆ ਭਰੋਸਾ ਤੇਰਾ, ਉਹਨਾਂ ਨੇ ਸਭ ਕੁਝ ਪਾਇਆ ਏ। ਜਿਨ੍ਹਾਂ ਨੇ ਕੇਵਲ ਤੇ ਕੇਵਲ ਪਰਮੇਸ਼ਰ ਦਾ ਭਰੋਸਾ ਤੱਕ ਲਿਆ, ਉਹ ਫਿਰ ਸਾਰਾ ਕੁਝ ਪਾ ਲੈਂਦੇ ਨੇ। ਦੇਰ ਜ਼ਰੂਰ ਲੱਗ ਜਾਂਦੀ ਹੈ, ਪਰ ਹਨੇਰ ਨਹੀਂ ਇਸ ਘਰ ਦੇ। ਇਹ ਮੈਂ ਨਾਲ ਨਾਲ ਤੁਹਾਨੂੰ ਬੇਨਤੀ ਵੀ ਕਰੂੰਗਾ ਵੀ ਜਿਵੇਂ ਪਰਿਵਾਰ ਨੇ ਨਾਲ ਦੀ ਨਾਲ ਗੁਰੂ ਜੀ ਦਾ ਧੰਨਵਾਦ ਸ਼ੁਕਰਾਨਾ ਕੀਤਾ, ਜੇਕਰ ਤੁਸੀਂ ਵੀ ਕਿਸੇ ਸਮੇਂ ਸੁੱਖਾਂ ਸੁੱਖੀਆਂ ਨੇ ਗੁਰੂ ਨਾਲ ਵਾਅਦਾ ਕੀਤਾ ਹੈ, ਤਾਂ ਭਾਈ ਨਾਲ ਦੀ ਨਾਲ ਗੁਰੂ ਜੀ ਦਾ ਧੰਨਵਾਦ ਸ਼ੁਕਰਾਨਾ ਕਰ ਦਿਆ ਕਰੋ, ਆਪਣੇ ਸੁੱਖ ਲਾਹ ਦਿਆ ਕਰੋ। ਇਹ ਤਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਰਮੇਸ਼ਰ ਵਾਹਿਗੁਰੂ, ਪਹਿਲੋਂ ਸੁਭਾਅ ਹੀ ਚੰਗਾ ਬਾਬੇ ਦਾ, ਜਿਹੜਾ ਕਹਿੰਦਾ ਨਹੀਂ। ਤੇ ਜਿਹੜੇ ਆਪਾਂ ਲੋਕ ਗੱਲਾਂ ਕਰਦੇ ਆ ਵੀ ਪੀਰ ਸਾਡਾ ਬੜਾ ਕਰੜਾ ਹੈ, ਸਾਡਾ ਬਾਬਾ ਫਲਾਣਾ ਬੜਾ ਕਰੜਾ ਹੈ, ਤੇ ਫਿਰ ਉੱਧਰ ਜਾ ਕੇ ਦੇਖ ਲਓ, ਇੱਕ ਮਹੀਨਾ ਲੱਸੀ ਨਾ ਪਾਇਓ ਖੇਤ, ਅਗਲਾ ਕਹਿੰਦਾ ਜੀ ਤਾਰੇ ਦਿਖਾਤੇ ਸਾਡੇ ਪੀਰ ਨੇ। ਬਾਬਿਆਂ ਦਾ, ਪੀਰਾਂ ਫਕੀਰਾਂ ਦਾ ਸੁਭਾਅ ਕੁਝ ਹੋਰ ਹੈ, ਪਰ ਗੁਰੂ ਗ੍ਰੰਥ ਸਾਹਿਬ ਜੀ ਦਾ ਸੁਭਾਅ ਹੈ ਨਰਮ ਦਿਲ ਨੇ, ਫਿਰ ਵੀ ਕੁਝ ਕਹਿੰਦੇ ਨਹੀਂ। ਪਰ ਇੱਕ ਗੱਲ ਮੇਰੀ ਯਾਦ ਰੱਖਿਓ, ਆਪਾਂ ਆੜ੍ਹਤੀਏ ਤੋਂ ਸਮਾਨ ਲੈਂਦੇ ਹਾਂ ਜਾਂ ਪੈਸਾ ਫੜਦੇ ਹਾਂ ਜਾਂ ਬੈਂਕ ਤੋਂ ਲੋਨ ਲੈਂਦੇ ਹਾਂ, ਜੇ ਸਮੇਂ ਸਿਰ ਹਿਸਾਬ ਕਿਤਾਬ ਨਾ ਦਿੱਤਾ ਜਾਵੇ, ਕਿਸ਼ਤ ਨਾ ਦਿੱਤੀ ਜਾਵੇ, ਪੈਸੇ ਨਾ ਮੋੜੇ ਜਾਣ, ਉਹਦਾ ਵਿਆਜ ਜ਼ਰੂਰ ਲੱਗਦਾ ਹੈ। ਤੇ ਜੇ ਆਪਾਂ ਕਹੀਏ ਨਾ ਜੀ ਹਾਲੇ ਹੱਥ ਟਾਈਟ ਹੈ, ਹੁਣ ਬਿਮਾਰੀ ਤਾਂ ਠੀਕ ਹੋ ਗਈ, ਆਰਾਮ ਤਾਂ ਮਿਲ ਗਿਆ, ਗੁਰੂ ਨੇ ਕਿਰਪਾ ਤਾਂ ਕਰਤੀ ਵੀ ਹਾਲੇ ਹੱਥ ਟਾਈਟ ਹੈ, ਫੇਰ ਕਰਾਂਗੇ। ਅੱਜ ਕੱਲ੍ਹ ਕਰਦੇ ਹਾਂ, ਕਾਲ ਵਿਆਪੈ। ਕਈ ਵਾਰੀ ਮੈਂ ਇਹੋ ਜਿਹੇ ਲੋਕ ਵੀ ਵੇਖੇ ਨੇ, ਬਾਬਾ ਜੀ ਸਾਡੇ ਬਜ਼ੁਰਗਾਂ ਨੇ ਸੁੱਖਿਆ ਸੀ ਪਾਠ, 50 ਸਾਲ ਹੋ ਗਏ, ਖਿਮਾ ਕਰਨਾ, ਇਹ ਬਹੁਤ ਦੁੱਖ ਦੀ ਗੱਲ ਹੈ। ਉਹਨਾਂ ਨੇ ਸੁੱਖਿਆ ਸੀ ਤੇ ਅੱਜ ਸਾਡੇ ਮੂਹਰੇ ਆ ਗਿਆ, ਸਾਨੂੰ ਕਰਾਉਣਾ ਪੈ ਰਿਹਾ ਹੈ। ਪਰ ਇਹ ਗੱਲਾਂ ਉਦੋਂ ਤੱਕ ਵਿਆਜ ਵਧਦਾ ਵਧਦਾ ਕਿੱਡੇ ਦੁੱਖਾਂ ਦਾ ਪਹਾੜ ਬਣ ਜਾਂਦਾ। ਇਹ ਫਿਰ ਵਿਆਜ ਵੀ ਨਾਲ ਦੇਣਾ ਪੈਂਦਾ ਨਾ। ਹੁਣ ਆੜ੍ਹਤੀਏ ਤੋਂ ਪੈਸੇ ਚੱਕੇ ਨੇ, ਉਹ ਵਿਆਜ ਵੀ ਨਾਲ ਲਾਉਂਦਾ ਹੈ। ਇਹ ਨਹੀਂ ਵੀ ਇਕੱਲਾ ਮੂਲ ਹੀ ਵਾਪਸ ਕਰਦੇ ਹਾਂ, ਵਿਆਜ ਵੀ ਨਾਲ ਲੱਗਦਾ ਹੈ। ਪਰ ਗੁਰੂ ਗ੍ਰੰਥ ਸਾਹਿਬ ਜੀ ਦਾ ਸੁਭਾਅ ਕੁਝ ਹੋਰ ਹੈ। ਫਿਰ ਆਪਾਂ ਯਤਨ ਕਰੀਏ ਵੀ ਜੇ ਸਾਡੇ ਬਾਬੇ ਦਾ ਸੁਭਾਅ ਨਰਮ ਹੈ, ਫਿਰ ਆਪਾਂ ਕਿਉਂ ਨਾ ਗੁਰੂ ਦਾ ਧੰਨਵਾਦ ਉਸੇ ਵੇਲੇ ਕਰੀਏ। ਇਸ ਕਰਕੇ ਸਾਧ ਸੰਗਤ ਜੀ, ਥੋੜ੍ਹਾ ਜਿਹਾ ਇਹਨਾਂ ਗੱਲਾਂ ਵੱਲ ਜ਼ਰੂਰ ਧਿਆਨ ਦਿਓ। ਮੈਂ ਤੁਹਾਨੂੰ ਕੇਵਲ ਬੇਨਤੀ ਕੀਤੀ ਸੀ, ਪਰ ਗੁਰੂ ਸਾਹਿਬ ਜੀ ਸਤਿਗੁਰੂ ਹੋਏ ਦਿਆਲ ਤਾਂ ਸਰਧਾ ਪੂਰੀ ਹੈ, ਸਰਧਾ ਪੂਰੀ ਜ਼ਰੂਰ ਕਰਦੇ ਨੇ। ਇਨਸਾਨ ਆਪਣੇ ਮਨੋਂ ਤਨੋਂ ਗੁਰੂ ਨੂੰ ਸਮਰਪਿਤ ਹੋਵੇ, ਅੱਜ ਨਹੀਂ ਤੇ ਕੱਲ੍ਹ ਇੱਕ ਦਿਨ ਜ਼ਰੂਰ ਗੁਰੂ ਸਾਹਿਬ ਜੀ ਸੁਣਦੇ ਨੇ। ਬਾਕੀ ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਇਹ ਗੁਰੂ ਜੀ ਦਾ ਫੈਸਲਾ ਹੈ। ਦੁੱਖ ਤੇ ਸੁੱਖ ਦੋ ਕੱਪੜੇ ਨੇ। ਜਿਵੇਂ ਆਪਾਂ ਹੁਣ ਪਹਿਲਾਂ ਪੁਰਾਣੇ ਕੱਪੜੇ ਪਾਏ ਸੀ ਤੁਸੀਂ ਵੀ ਤੇ ਮੈਂ ਵੀ, ਹੁਣ ਆਪਾਂ ਨਵੇਂ ਕੱਪੜੇ ਧੋਤੇ ਹੋਏ ਸਾਫ਼ ਸੁਥਰੇ ਪਾ ਕੇ ਆਏ ਹਾਂ। ਜਿਵੇਂ ਕੱਪੜੇ ਬਦਲਦੇ ਆ, ਗੁਰੂ ਜੀ ਕਹਿੰਦੇ ਦੁੱਖ ਸੁੱਖ ਦੋਏ ਦਰ ਕੱਪੜੇ, ਇਹ ਪਰਮੇਸ਼ਰ ਦੇ ਦਰੋਂ ਸਾਨੂੰ ਕੱਪੜੇ ਮਿਲੇ ਨੇ। ਕਈ ਵਾਰੀ ਸੁੱਖ ਆ ਜਾਂਦਾ ਹੈ, ਕਈ ਵਾਰੀ ਦੁੱਖ ਆ ਜਾਂਦਾ ਹੈ। ਇਹ ਜ਼ਿੰਦਗੀ ਹੈ, ਸਮਾਜ ਹੈ, ਇਦਾਂ ਹੀ ਚੱਲਣਾ ਪਰਮੇਸ਼ਰ ਨੇ ਜਿਵੇਂ ਉਹਦੀ ਘਾੜਤ ਘੜ ਦਿੱਤੀ ਆ। ਕੋਈ ਇਹ ਨਹੀਂ ਵੀ ਇਕੱਲਾ ਇਸੇ ਘਰ ਦੁੱਖ ਹੈ, ਹਰ ਇੱਕ ਘਰ ਦੇ ਵਿੱਚ ਦੁੱਖ ਤਕਲੀਫਾਂ ਨੇ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਕਹਿੰਦੇ ਫਰੀਦਾ ਮੈਂ ਸੋਚਾਂ ਦੁੱਖ ਮੁਝ ਕੋ ਦੁੱਖ ਸਬਾਇਆ ਜੱਗ। ਕਹਿੰਦੇ ਮੈਂ ਤੇ ਸੋਚਦਾ ਸੀ ਮੈਨੂੰ ਇਕੱਲੇ ਨੂੰ ਦੁੱਖ ਲੱਗਿਆ ਹੈ। ਕਹਿੰਦੇ ਦੁੱਖ ਤਾਂ ਸਾਰੇ ਜੱਗ ਨੂੰ ਹੈ। ਉੱਚੈ ਚੜ੍ਹ ਕੇ ਦੇਖਿਆ, ਕਹਿੰਦੇ ਜਦੋਂ ਮੈਂ ਥੋੜ੍ਹਾ ਜਿਹਾ ਉੱਚਾ ਆਪਣੀ ਸੋਚ ਨੂੰ ਉੱਚਾ ਕੀਤਾ, ਲੋਕਾਂ ਵਿੱਚ ਗਿਆ, ਲੋਕਾਂ ਵਿੱਚ ਵਿਚਰਿਆ, ਧਿਆਨ ਮਾਰਿਆ, ਕਹਿੰਦੇ ਘਰ ਘਰ ਏਹਾ ਅੱਗ। ਕਹਿੰਦੇ ਸਾਰਿਆਂ ਘਰਾਂ ਵਿੱਚ ਇਹੋ ਹੀ ਅੱਗ ਹੈ, ਸਾਰਿਆਂ ਘਰਾਂ ਵਿੱਚ ਦੁੱਖ ਹੈ। ਕੋਈ ਇਹ ਨਹੀਂ ਵੀ ਫਲਾਣਾ ਸੁਖੀ ਹੈ, ਉਹ ਸੁਖੀ ਹੈ, ਨਹੀਂ ਭਾਈ। ਮਹਾਂਪੁਰਸ਼ਾਂ ਦਾ ਕਥਨ ਹੈ, ਕੋਈ ਤਨ ਦੁਖੀ, ਕੋਈ ਮਨ ਦੁਖੀ, ਚਿੰਤਾ ਚਿੰਤ ਉਦਾਸ। ਕਹਿੰਦੇ ਕੋਈ ਤਨ ਕਰਕੇ ਦੁਖੀ ਹੈ, ਕੋਈ ਮਨ ਕਰਕੇ ਦੁਖੀ ਹੈ। ਕਿਸੇ ਨੂੰ ਅੰਦਰ ਦੀ ਚਿੰਤਾ ਹੈ, ਕਿਸੇ ਨੂੰ ਬਾਹਰੋਂ ਦੁੱਖ ਲੱਗਿਆ ਬਿਮਾਰੀ ਕਰਕੇ। ਥੋੜ੍ਹੇ ਥੋੜ੍ਹੇ ਸਭ ਦੁਖੀ, ਫਿਰ ਸਾਰਾ ਸੰਸਾਰ ਹੀ ਦੁਖੀਆਂ ਦਾ ਹੈ। ਫਿਰ ਸੁਖੀ ਕੌਣ ਹੈ? ਮਹਾਂਪੁਰਸ਼ ਕਹਿੰਦੇ ਸੁਖੀ ਹਰੀ ਕੇ ਦਾਸ। ਕੋਈ ਤਨ ਦੁਖੀ, ਕੋਈ ਮਨ ਦੁਖੀ, ਚਿੰਤਾ ਚਿੰਤ ਉਦਾਸ, ਥੋੜ੍ਹੇ ਥੋੜ੍ਹੇ ਸਭ ਦੁਖੀ, ਸੁਖੀ ਹਰੀ ਕੇ ਦਾਸ।
ਰੱਬ ਦਾ ਨਾਮ ਧਿਆਉਣ ਵਾਲੇ ਮਨੁੱਖ ਦੁਨੀਆ ਵਿੱਚ ਸੁਖੀ ਹਨ। ਤੇ ਗੁਰੂ ਨਾਨਕ ਪਾਤਸ਼ਾਹ ਨੇ ਤਾਂ ਗੁਰਬਾਣੀ ਵਿੱਚ ਸਪਸ਼ਟ ਇਸ ਗੱਲ ਦਾ ਜ਼ਿਕਰ ਕਰ ਦਿੱਤਾ, ਨਾਨਕ ਦੁਖੀਆ ਸਭ ਸੰਸਾਰ। ਇਹ ਸਾਰਾ ਸੰਸਾਰ ਹੀ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਭਾਈ ਦੁਖੀਆਂ ਦਾ। ਸੁਖੀ ਇੱਥੇ ਕੌਣ ਹੈ? ਸਭ ਤੋਂ ਵੱਡਾ ਸੁਖੀ ਉਹ ਹੈ ਜਿਹੜਾ ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਵੇ, ਜਿਹਨੂੰ ਪਰਮੇਸ਼ਰ ਦਾ ਨਾਮ ਚੇਤੇ ਹੈ। ਹੁਣ ਰੱਬ ਦਾ ਨਾਮ ਜਪਣ ਵਾਸਤੇ ਸਵਾਸ ਸਵਾਸ ਕੰਮ ਛੱਡਣ ਦੀ ਲੋੜ ਨਹੀਂ। ਇਹ ਜ਼ਰੂਰੀ ਨਹੀਂ ਵੀ ਅਸੀਂ ਚੌਂਕੜਾ ਮਾਰਾਂਗੇ, ਅੱਖਾਂ ਬੰਦ ਕਰਾਂਗੇ, ਫਿਰ ਸਵਾਸ ਸਵਾਸ ਨਾਮ ਜਪਾਂਗੇ, ਫਿਰ ਲਿਵ ਲੱਗੂ। ਨਹੀਂ, ਨਹੀਂ, ਇਹ ਇੱਕ ਅਭਿਆਸ ਹੈ, ਇਹ ਇੱਕ ਕਿਰਿਆ ਹੈ। ਕਿਰਿਆ ਕਰਨੀ ਨਾ ਕਰਨੀ ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਇਹਦੇ ਨਾਲ ਪੁੰਨ ਤੇ ਫਲੀਆਂ ਦੋ ਚੀਜ਼ਾਂ ਮਿਲਣਗੀਆਂ। ਅਭਿਆਸ ਕਰਾਂਗੇ, ਸਰੀਰ ਠੀਕ ਹੋਵੇਗਾ, ਨਾਮ ਦੇ ਨਾਲ ਮਨ ਦਾ ਸਰੀਰ, ਅੰਦਰ ਸੂਖਮ ਸਰੀਰ ਠੀਕ ਹੋਵੇਗਾ। ਪਰ ਜੇ ਤੁਸੀਂ ਦਮ ਦਮ ਰੱਬ ਨੂੰ ਸੰਭਾਲ ਕੇ ਰੱਖਣਾ ਹੈ, ਫਿਰ ਗੁਰੂ ਬਾਬਾ ਜੀ ਨੇ ਕਹਿ ਦਿੱਤਾ, ਕਹਿੰਦੇ ਹਾਥ ਪਾਉ ਕਰ ਕਾਮ ਸਭ। ਹੁਣ ਮੱਝਾਂ ਨੂੰ ਪੱਠੇ ਪਾਉਂਦੇ ਆ, ਤੂੜੀ ਪਾਉਂਦੇ ਆ, ਪੱਠੇ ਵੱਢਦੇ ਆ, ਦਾਤੀ ਫੇਰਦੇ ਫੇਰਦੇ ਵਾਹਿਗੁਰੂ ਵਾਹਿਗੁਰੂ ਕਰੀ ਚੱਲੋ। ਟਰੈਕਟਰ, ਟਰਾਲੀ ਜਾਂ ਮੋਟਰਸਾਈਕਲ ਲੈ ਕੇ, ਰੇਹੜੀ ਲੈ ਕੇ ਖੇਤ ਨੂੰ ਜਾਂਦੇ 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 ਮੋਟਰਸਾਈਕਲ ਤੇ ਬੈਠੇ ਵਾਹਿਗੁਰੂ ਵਾਹਿਗੁਰੂ ਕਰੀ ਚੱਲੋ। ਬੀਬੀਆਂ ਘਰ ਦਾ ਕੰਮ ਝਾੜੂ ਮਾਰਦੀਆਂ, ਵਾਹਿਗੁਰੂ ਵਾਹਿਗੁਰੂ ਜਪੀ ਚੱਲੋ। ਪ੍ਰਸਾਦਾ ਰੋਟੀ ਸਬਜ਼ੀ ਬਣਾਉਂਦਿਆਂ ਵਾਹਿਗੁਰੂ ਵਾਹਿਗੁਰੂ ਕਰੀ ਚੱਲੋ। ਇਹਨੂੰ ਕਹਿੰਦੇ ਨੇ ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਹਾਥ ਪਾਉ ਕਰ ਕਾਮ ਸਭ, ਸਾਰੇ ਕੰਮ ਹੱਥਾਂ ਪੈਰਾਂ ਨਾਲ ਕਰੋ, ਚੀਤ ਨਿਰੰਜਨ ਨਾਲ। ਜਿਹੜਾ ਚਿੱਤ ਹੈ ਉਹਨੂੰ ਰੱਬ ਵੱਲ ਜੋੜ ਕੇ ਰੱਖੋ, ਆਪਣਾ ਧਿਆਨ ਪਰਮੇਸ਼ਰ ਵੱਲ ਜੋੜ ਕੇ ਰੱਖੋ, ਫਿਰ ਸਾਡਾ ਸਵਾਸ ਸਵਾਸ ਨਾਮ ਹੋਵੇਗਾ। ਊਠਤ ਬੈਠਤ ਸੋਵਤ ਹਰ ਹਰ ਧਿਆਵੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਕਹਿੰਦੇ ਤੂੰ ਬੈਠਦਾ ਵੀ, ਉੱਠਦਾ ਵੀ, ਸੌਂਦਾ ਵੀ, ਉਸ ਪਰਮੇਸ਼ਰ ਨੂੰ ਯਾਦ ਕਰਦਾ ਰਹੇ, ਉਹਦਾ ਸ਼ੁਕਰਾਨਾ ਕਰਦਾ ਰਹੇ, ਵਾਹਿਗੁਰੂ ਵਾਹਿਗੁਰੂ, ਰਾਮ, ਅੱਲਾ, ਗੌਡ, ਜੋ ਵੀ ਆਖੋ ਆਪਣੀ ਭਾਸ਼ਾ ਮੁਤਾਬਕ, ਬੋਲੀ ਮੁਤਾਬਕ। ਕਿਉਂਕਿ ਪਰਮੇਸ਼ਰ ਦੇ ਨਾਮ ਤਾਂ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਏਕ ਹੈ, ਅਨੇਕ ਹੈ। ਪਰਮੇਸ਼ਰ ਇੱਕੋ ਹੀ ਹੈ, ਨਿਰੰਕਾਰ ਵਾਹਿਗੁਰੂ ਇੱਕੋ ਹੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਇਸ ਜਗਤ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਪਰਮੇਸ਼ਰ ਇੱਕੋ ਹੀ ਹੈ, ਪੁਰਖ ਇੱਕੋ ਹੀ ਹੈ। ਬਾਕੀ ਪਰਮੇਸ਼ਰ ਦੇ ਨਾਮ ਕਲਗੀਧਰ ਕਹਿੰਦੇ ਏਕ ਹੈ, ਅਨੇਕ ਹੈ। ਫਿਰ ਅਨੇਕਾਂ ਨਾਮ ਨੇ, ਔਰ ਅਨੇਕਾਂ ਨਾਮ ਜਪਣ ਤੋਂ ਬਾਅਦ ਫਿਰ ਏਕ ਹੈ। ਜਾਪ ਸਾਹਿਬ ਦੇ ਵਿੱਚ ਅੰਮ੍ਰਿਤ ਵੇਲੇ ਪੜ੍ਹਦੇ ਆ ਨਾ, ਏਕ ਹੈ, ਅਨੇਕ ਹੈ, ਫਿਰ ਏਕ ਹੈ। ਹੈ ਇੱਕੋ ਹੀ, ਇੱਕ ਦੇ ਨਾਮ ਅਨੇਕਾਂ ਨੇ, ਅਨੇਕਾਂ ਬੋਲੀਆਂ, ਅਨੇਕਾਂ ਭਾਸ਼ਾਵਾਂ, ਉਹਨੂੰ ਜਪਦੇ ਨੇ ਲੋਕ। ਤੇ ਜਪਣ ਤੋਂ ਬਾਅਦ ਫਿਰ ਏਕ ਹੈ, ਨਾਮ ਜਪਣ ਵਾਲੇ ਫਿਰ ਉਸੇ ਜੋਤ ਵਿੱਚ ਲੀਨ ਹੋ ਜਾਂਦੇ ਨੇ। ਇਸ ਕਰਕੇ ਭਾਵੇਂ ਅੱਲਾ ਕਹੋ, ਰਾਮ ਕਹੋ, ਰਹੀਮ ਕਹੋ, ਗੌਡ ਕਹੋ, ਵਾਹਿਗੁਰੂ ਕਹੋ, ਉਹ ਆਪਣੀ ਸੋਚ ਹੈ, ਸਮਝ ਹੈ, ਕੋਈ ਫਰਕ ਨਹੀਂ ਪਰਮੇਸ਼ਰ ਤੋਂ।
ਬਹੁਤ ਸਾਰੇ ਇਤਿਹਾਸ ਵਿੱਚ ਇਹੋ ਜਿਹੀਆਂ ਸਾਖੀਆਂ ਵੀ ਆਉਂਦੀਆਂ ਨੇ ਜਿਨ੍ਹਾਂ ਨੇ ਪਰਮੇਸ਼ਰ ਨੂੰ ਗਾਲਾਂ ਕੱਢ ਕੇ ਵੀ ਚੇਤੇ ਕੀਤਾ ਤੇ ਰੱਬ ਉਹਨਾਂ ਨੂੰ ਵੀ ਮਿਲਿਆ ਜਾ ਕੇ। ਹਰ ਵੇਲੇ ਮੰਦਾ ਬੋਲੀ ਜਾਣਾ, ਬੋਲੀ ਜਾਣਾ, ਤੇ ਪਰਮੇਸ਼ਰ ਕਹਿੰਦਾ, ਬੇਸ਼ੱਕ ਤੂੰ ਜ਼ਬਾਨ ਨਾਲ ਮੰਦਾ ਬੋਲਦਾ ਸੀ, ਪਰ ਚੇਤੇ ਤਾਂ ਮੈਨੂੰ ਕਰਦਾ ਸੀ ਨਾ, ਨਾਮ ਤਾਂ ਮੇਰਾ ਲੈਂਦਾ ਸੀ। ਰੱਬਾ ਤੂੰ ਮੇਰੇ ਮਾਂਹ ਮਾਰਤੇ, ਰੱਬਾ ਤੇਰਾ ਕੀ ਵਿਗਾੜਿਆ? ਕਹਿੰਦੇ ਰੱਬ ਰੱਬ ਤਾਂ ਤੂੰ ਮੈਨੂੰ ਕਰਦਾ ਸੀ ਨਾ, ਠੀਕ ਹੈ ਸਰੀਰਕ ਬੋਲ ਮੰਦੇ ਸੀ ਤੇਰੇ, ਪਰ ਤੇਰੇ ਚੇਤਨ ਸ਼ਕਤੀ ਵਿੱਚ ਤਾਂ ਮੈਂ ਸੀ ਨਾ। ਇਸ ਕਰਕੇ ਰੱਬ ਨੂੰ ਹਰ ਵੇਲੇ ਧਿਆਈਏ। ਜੇ ਰੱਬ ਦਾ ਨਾਮ ਸਾਡੇ ਕੋਲ ਹੈ, ਰੱਬ ਰੂਪੀ ਟੀਕਾ ਸਾਡੇ ਕੋਲ ਹੈ, ਤੇ ਸਤਿਗੁਰੂ ਜੀ ਦਾ ਫਰਮਾਨ ਹੈ, ਕਹਿਣ ਲੱਗੇ ਚੌਗਿਰਦ ਹਮਾਰਾ ਰਾਮ ਕਾਰ। ਜਦੋਂ ਹਰ ਵੇਲੇ ਸਿਮਰਨ ਆ ਗਿਆ, ਨਾਮ ਆ ਗਿਆ, ਕੰਮ ਧੰਦੇ ਕਰਦੇ ਕਰਦੇ ਰੱਬ ਦੀ ਯਾਦ ਆ ਗਈ, ਫਿਰ ਹਰ ਵੇਲੇ ਪਰਮੇਸ਼ਰ ਦੇ ਨਾਮ ਦੀ ਲਕੀਰ, ਪਰਮੇਸ਼ਰ ਦੇ ਨਾਮ ਦੀ ਲਕੀਰ ਚੌਗਿਰਦ ਚਾਰੇ ਪਾਸੇ ਹਮਾਰਾ ਰਾਮ ਕਾਰ। ਕਾਰ ਦਾ ਮੀਨ ਹੁੰਦਾ ਲਕੀਰ। ਜਿਵੇਂ ਹੁਣ ਹੜ੍ਹਾਂ ਦਾ ਸਮਾਂ ਲੰਘ ਕੇ ਗਿਆ ਪਾਣੀ, ਹੁਣ ਜਿੱਥੇ ਪਾਣੀ ਲੰਘਿਆ, ਜਿਹੜੇ ਛੋਟੇ-ਮੋਟੇ ਬੰਨ੍ਹ ਸੀ ਬਰੀਕੀ ਵਾਲੇ, ਉਹ ਪਾਣੀ ਨੇ ਸਾਰੇ ਰੋੜ ਦਿੱਤੇ। ਜੇ ਜਿੱਥੇ ਹੈ ਹੀ ਨਹੀਂ ਸੀ ਉੱਥੇ ਤਾਂ ਰੋੜਨਾ ਹੀ ਸੀ, ਪਰ ਜਿਹੜੇ ਵੱਡੇ ਬੰਨ੍ਹ ਸੀ ਤਕੜੇ ਨਾ, ਉਹਨਾਂ ਨੂੰ ਪਾਣੀ ਰੋੜ ਨਹੀਂ ਸਕਿਆ। ਭਾਵੇਂ ਬੜਾ ਯਤਨ ਕੀਤਾ ਪਰ ਉਹਨਾਂ ਨੂੰ ਢਾਹ ਨਹੀਂ ਲਾ ਸਕਿਆ। ਕਿਉਂ? ਕਿਉਂਕਿ ਬੰਨਾਂ ਵਿੱਚ ਪਾਵਰ ਸੀ, ਬੰਨੇ ਹੋਏ ਨੇ। ਐਸੇ ਤਰ੍ਹਾਂ ਜਦੋਂ ਰੱਬ ਦੇ ਨਾਮ ਦੀ ਕਾਰ ਲਕੀਰ ਅਸੀਂ ਬੰਨ ਮਾਰ ਲਿਆ ਨਾ, ਫਿਰ ਮਹਾਰਾਜ ਕਹਿੰਦੇ ਦੁੱਖ ਲੱਗਾ ਨਾ ਭਾਈ, ਫਿਰ ਦੁੱਖ ਜਿੰਨਾ ਮਰਜ਼ੀ ਯਤਨ ਕਰ ਲੈਣ, ਸਾਨੂੰ ਸੋਹ ਵੀ ਨਹੀਂ ਸਕਣਗੇ। ਇਹ ਹਕੀਕਤ ਹੈ। ਵਿੱਚ ਕਰਤਾ ਪੁਰਖ ਖਲੋਆ। ਮੈਂ ਸਾਰੀਆਂ ਪੰਕਤੀਆਂ ਟੋਟਲੀ ਗੁਰਬਾਣੀ ਦੀਆਂ ਸੁਣਾ ਰਿਹਾ ਤੁਹਾਨੂੰ, ਬਾਣੀ ਦੀ ਅਰਥ ਕਰ ਰਿਹਾ ਕੱਲੀ ਕੱਲੀ ਪੰਕਤੀ ਦੇ, ਤਾਂ ਕਿ ਸਾਨੂੰ ਸਮਝਣਾ ਸੌਖਾ ਹੋ ਜੇ। ਅੱਜ ਅਸੀਂ ਬਹੁਤ ਗਿਣਤੀ ਦੇ ਵਿੱਚ ਦੁਖੀ ਹਾਂ। ਦੁੱਖਾਂ ਦਾ ਸਭ ਤੋਂ ਵੱਡਾ ਕਾਰਨ ਹੈ ਅਸੀਂ ਮੂਲ ਨਾਲੋਂ ਟੁੱਟ ਗਏ, ਰੱਬ ਨਾਲੋਂ ਟੁੱਟ ਗਏ। ਪਹਿਲਾਂ ਜਦੋਂ ਜਨਮ ਹੋਇਆ ਸੀ, ਦੁਨੀਆ ਵਿੱਚ ਸਾਹ ਲਿਆ, ਬੱਚਾ ਰੋਂਦਾ ਜਨਮ ਹੋਇਆ, ਰੋੜੇ ਰੋਇਆ ਕਿਉਂ? ਕਿਉਂਕਿ ਮਾਂ ਦੇ ਪੇਟ ਵਿੱਚ ਰੱਬ ਨਾਲ ਲਿਵ ਲੱਗੀ ਹੋਈ ਸੀ, ਤੇ ਜਦੋਂ ਲਿਵ ਟੁੱਟ ਗਈ, ਪਿਆਰ ਟੁੱਟ ਗਿਆ, ਫਿਰ ਬੱਚਾ ਰੋਇਆ। ਤੇ ਡਾਕਟਰ ਕਹਿੰਦੇ ਬੱਚਾ ਰੋਂਦਾ ਜੀ ਠੀਕ ਠਾਕ ਹੈ। ਡਾਕਟਰਾਂ ਨੇ ਹੋਰ ਹਿਸਾਬ ਕਿਤਾਬ ਵਰਤ ਲਿਆ। ਦਾਈ ਕਹਿੰਦੇ ਜੀ ਬੱਚਾ ਰੋ ਪਿਆ, ਠੀਕ ਠਾਕ ਹੈ, ਤੰਦਰੁਸਤ ਹੈ। ਨਹੀਂ ਭਾਈ, ਬਾਬਾ ਜੀ ਕਹਿੰਦੇ ਨੇ ਬਾਣੀ ਵਿੱਚ, ਕਹਿੰਦੇ ਕਬੀਰ ਜਬ ਹਮ ਆਏ ਜਗਤ ਮੈਂ ਜਗ ਹੱਸੈ ਹਮ ਰੋਏ। ਕਹਿੰਦੇ ਮੈਂ ਰੋਂਦਾ ਸੀ, ਲੋਕ ਹੱਸਦੇ ਸੀ ਵੀ ਮੁੰਡਾ ਹੋਇਆ, ਕਹਿੰਦੇ ਮੈਂ ਰੋਂਦਾ ਸੀ। ਕਹਿੰਦੇ ਮੈਨੂੰ ਪੁੱਛਿਆ ਕਿਸੇ ਨੇ ਕਿਉਂ ਰੋਇਆ? ਕਹਿੰਦੇ ਮੈਂ ਤਾਂ ਰੋਇਆ ਕਿ ਮੇਰੀ ਲਿਵ ਰੱਬ ਨਾਲੋਂ ਟੁੱਟ ਗਈ, ਪਿਆਰ ਟੁੱਟ ਗਿਆ, ਮੈਂ ਉਹਦੇ ਤੋਂ ਦੂਰ ਹੋ ਗਿਆ।
ਇੱਕ ਇੱਥੇ ਹੋਰ ਮੈਂ ਗੱਲ ਥੋੜ੍ਹੀ ਜਿਹੀ ਸਾਂਝੀ ਕਰ ਦਿਆਂ। ਅੱਜ ਕੱਲ੍ਹ ਆਪਾਂ ਕਣਕਾਂ ਢੋਲਾਂ ਵਿੱਚ ਰੱਖਦੇ ਹਾਂ, ਅਨਾਜ, ਬੀਜ, ਖਾਣ ਵਾਲੀ ਕਣਕ, ਤੇ ਉਹਨੂੰ ਸਾਂਭਣ ਵਾਸਤੇ ਫਿਰ ਦਵਾਈਆਂ ਲਾਉਂਦੇ ਹਾਂ। ਦਵਾਈਆਂ ਵੀ ਕਈ ਵਾਰੀ ਕੰਮ ਨਹੀਂ ਕਰਦੀਆਂ, ਫਿਰ ਵੀ ਸੁਸਰੀ ਲੱਗ ਜਾਂਦੀ ਹੈ, ਖਰਾਬ ਹੋ ਜਾਂਦੀ ਹੈ ਕਣਕ। ਤੇ ਜੇ ਅੱਜ ਤੋਂ 30 ਕੁ ਸਾਲ ਮਗਰ ਜਾਈਏ, ਤੁਸੀਂ ਵਿੱਚ ਸਿਆਣੇ ਸੱਜਣ ਬੈਠੇ ਹੋ, ਸੁਣ ਰਹੇ ਹੋ, ਅੱਜ ਤੋਂ 30 ਸਾਲ ਪਿਛੋਕੜ ਸੀ ਜਿਹੜਾ, ਉਦੋਂ ਕਣਕ ਕਿਵੇਂ ਸਾਂਭਦੇ ਹੁੰਦੇ ਸੀ? ਕਣਕ ਗੱਟਿਆਂ ਵਿੱਚ ਪਾ ਕੇ ਕੱਲੀ ਕੱਲੀ ਬੋਰੀ, ਕੱਲਾ ਕੱਲਾ ਗੱਟਾ ਤੂੜੀ ਵਿੱਚ ਦੱਬਦੇ ਹੁੰਦੇ ਸੀ। ਇਹੋ ਹੀ ਹਕੀਕਤ ਆ ਨਾ ਜੀ। ਕਿਉਂ? ਸਾਡੇ ਬਜ਼ੁਰਗਾਂ ਨੂੰ ਪਤਾ ਸੀ ਵੀ ਇਹਦਾ ਮੂਲ ਹੈ, ਇਹਦੀ ਜੜ੍ਹ ਹੈ, ਉਹ ਹੈ ਤੂੜੀ, ਕਿਉਂਕਿ ਤੂੜੀ ਦੇ ਨਾਦ ਵਿੱਚੋਂ ਇਹ ਪੈਦਾ ਹੋਇਆ ਬੀਜ, ਕਣਕ ਉੱਥੋਂ ਪੈਦਾ ਹੋਈ ਹੈ। ਤੇ ਜੇ ਉਹਦੀ ਗੋਦ ਵਿੱਚ ਰਹੂ, ਹੋਰ ਸੌਖਾ ਕਰ ਲਓ, ਹੁਣ ਨਿੱਕੇ ਨਿੱਕੇ ਬੱਚੇ ਨੇ, 2 ਸਾਲ, 5 ਸਾਲ, 6 ਸਾਲ, ਜਿੰਨੀ ਦੇਰ ਤੱਕ ਬੱਚਾ ਮਾਂ ਦੀ ਗੋਦ ਵਿੱਚ ਹੈ, ਚੁੱਪ ਕਰਕੇ ਖੇਡੇਗਾ। ਜਦੋਂ ਗੋਦ ਤੋਂ ਪਰਾਂ ਹੋ ਗਿਆ, ਫਿਰ ਉਹਨੇ ਰੋਣਾ ਸੁਭਾਵਿਕ ਹੈ, ਉਹਨੂੰ ਦੁੱਖ ਤਕਲੀਫ ਹੋਵੇ। ਉਹ ਮਾਂ ਦੀ ਗੋਦ ਵਿੱਚ ਸੇਫ ਸਮਝਦਾ ਹੈ। ਆਪਾਂ ਇੱਥੇ ਬੈਠੇ ਹਾਂ ਤੇ ਬਾਹਰ ਬੱਚਾ ਰੋਵੇ, ਤੇ ਜਦੋਂ ਬੱਚਾ ਬਾਹਰੋਂ ਰੋਂਦਾ ਰੋਂਦਾ ਮਾਂ ਦੀ ਗੋਦ 'ਚ ਆ ਗਿਆ, ਬੱਚਾ ਉਸੇ ਵੇਲੇ ਚੁੱਪ ਕਰ ਜਾਂਦਾ। ਹੁਣ ਦੱਸੋ ਇਹਦੇ ਵਿੱਚ ਕੀ ਆ? ਮਾਂ ਨੇ ਇਹੋ ਜਿਹਾ ਕੀ ਕਰਤਾ? ਨਹੀਂ, ਉਹਦਾ ਮੂਲ ਹੈ, ਉਹਦੀ ਗੰਢ, ਉਹਦਾ ਸਰੀਰ ਮਾਂ ਦੇ ਹਿਰਦੇ ਵਿੱਚੋਂ ਬਣਿਆ, ਮਾਂ ਦੇ ਖੂਨ ਵਿੱਚੋਂ। ਮਹਾਰਾਜ ਨੇ ਬਾਣੀ 'ਚ ਲਿਖਿਆ, ਮਾਂ ਕੀ ਰਕਤ ਪਿਤਾ ਬਿੰਦ ਧਾਰਾ। ਮਾਂ ਦੇ ਪੇਟ ਵਿੱਚੋਂ ਉਹਦੀ ਹੋਂਦ ਪੈਦਾ ਹੋਈ ਤੇ ਉੱਥੇ ਜਾ ਕੇ ਉਹਨੂੰ ਸਕੂਨ ਮਿਲਦਾ ਹੈ। ਤੇ ਜਿਵੇਂ ਕਣਕ ਦੇ ਗੱਟੇ ਤੂੜੀ ਵਿੱਚ ਰੱਖਦੇ ਸੀ, ਕਦੇ ਲੱਗਿਆ ਨਹੀਂ ਸੀ, ਉਹੋ ਹੀ ਫੇਰ ਅਗਲੇ ਸਾਲ ਬੀਜ ਬੀਜੇ ਹੁੰਦੇ ਸੀ। ਉਹਨੂੰ ਪਤਾ ਸੀ ਸਾਡੇ ਸਿਆਣੇ ਬਜ਼ੁਰਗਾਂ ਨੂੰ ਵੀ ਇਹਨੂੰ ਹੋਰ ਕੋਈ ਸਾਂਭ ਨਹੀਂ ਸਕਦਾ, ਇਹਦੀ ਗੋਦ ਤੂੜੀ ਹੀ ਇਹਨੂੰ ਸਾਂਭੇਗੀ, ਤੇ ਚੰਗੀ ਭਲੀ ਰਹਿੰਦੀ ਸੀ। ਸੱਜਣੋ, ਜਿਹੜਾ ਬੰਦਾ ਰੱਬ ਨਾਲੋਂ ਟੁੱਟ ਗਿਆ, ਉਹ ਹਮੇਸ਼ਾ ਖਰਾਬ ਹੋਵੇਗਾ, ਦੁਖੀ ਹੋਵੇਗਾ। ਤੇ ਜਿਹੜੇ ਲੋਕ, ਜਿਹੜੇ ਮਨੁੱਖ, ਜਿਹੜੇ ਸਰੀਰ ਆਪਣੀ ਹੋਂਦ ਨਾਲ ਜੁੜੇ ਰਹਿੰਦੇ ਨੇ, ਰੱਬ ਨਾਲ ਜੁੜੇ ਰਹਿੰਦੇ ਨੇ, ਉਹਨਾਂ ਨੂੰ ਦੁੱਖ ਤਕਲੀਫਾਂ ਆਉਂਦੀਆਂ ਹੀ ਨਹੀਂ। ਚੌਗਿਰਦ ਹਮਾਰੇ ਰਾਮ ਕਾਰ ਦੁੱਖ ਲੱਗੈ ਨਾ ਭਾਈ, ਉਹਨਾਂ ਨੂੰ ਦੁੱਖ ਲੱਗ ਹੀ ਨਹੀਂ ਸਕਦਾ। ਇਸ ਕਰਕੇ ਤੁਹਾਨੂੰ ਮੈਂ ਬੇਨਤੀ ਕਰ ਰਿਹਾ, ਸਮਾਂ ਬਹੁਤ ਹੀ ਭਿਆਨਕ ਚੱਲ ਰਿਹਾ ਹੈ, ਇਹਦੇ ਤੋਂ ਥੋੜ੍ਹਾ ਜਿਹਾ ਬਚਣ ਦਾ ਯਤਨ ਕਰੀਏ ਤੇ ਹੁਣ ਸਮਾਂ ਆਪਾਂ ਸਮਾਪਤੀ ਵੱਲ ਲੈ ਕੇ ਜਾਈਏ। ਇੱਥੇ ਇੱਕ ਗੱਲ ਜ਼ਰੂਰ ਨਾਲ ਬੋਲਾਂਗਾ, ਪਿਛਲੇ ਦਿਨਾਂ ਤੋਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਮੈਂ ਅੱਜ ਤੱਕ ਕਦੇ ਵੀ ਕਿਸੇ ਵੀ ਗਾਉਣ ਵਾਲੇ ਬਾਰੇ ਨਹੀਂ ਬੋਲਿਆ, ਭਾਵੇਂ ਕੋਈ ਵੱਡਾ ਹੋਇਆ, ਭਾਵੇਂ ਕੋਈ ਛੋਟਾ ਹੋਇਆ। ਅੱਜ ਤੱਕ ਦਾ ਮੇਰਾ ਤਕਰੀਬਨ 25 ਸਾਲ ਹੋ ਗਏ ਪ੍ਰਚਾਰ ਕਰਦਿਆਂ। ਮੇਰੀ ਸਟੇਟਮੈਂਟ ਕਿਤੇ ਵੀ ਫੇਸਬੁੱਕਾਂ ਤੇ, ਯੂਟਿਊਬ ਤੇ, ਨੈਟ ਤੇ ਪਈਆਂ ਨੇ, ਕਿਤੇ ਵੀ ਦੇਖ ਸਕਦੇ ਹੋ। ਮੈਂ ਕਦੇ ਕਿਸੇ ਗਾਉਣ ਵਾਲੇ ਬਾਰੇ ਨਹੀਂ ਬੋਲਿਆ।
ਕਿਉਂਕਿ ਸਾਡਾ ਲਾਈਨ ਹੋਰ ਹੈ, ਉਹਨਾਂ ਦੀ ਲਾਈਨ ਹੋਰ ਹੈ। ਪਰ ਅੱਜ ਕੁਝ ਦਿਨਾਂ ਤੋਂ ਮੈਂ ਜ਼ਰੂਰ ਬੋਲ ਰਿਹਾ, ਉਹ ਤੁਹਾਨੂੰ ਸਮਝ ਗਏ ਹੋਵੋਗੇ ਰਾਜਵੀਰ ਜਵੰਦੇ ਬਾਰੇ, ਕਿਉਂਕਿ ਉਸ ਵੀਰ ਦੇ ਮੈਂ ਹੁਣ ਐਕਸੀਡੈਂਟ ਹੋਣ ਤੋਂ ਬਾਅਦ ਕੁਝ ਗੀਤ ਸੁਣੇ ਜਿਹੜੇ ਕਿ ਸਾਹਮਣੇ ਆਏ। ਉਹ ਗੀਤ ਬਾ ਕਮਾਲ ਨੇ, ਨਿੱਕੀਆਂ ਨਿੱਕੀਆਂ ਬੱਚੀਆਂ ਕੁੜੀਆਂ ਦੇ ਵਿੱਚ ਬੈਠਣ ਵਾਲੇ ਨੇ। ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਉਹਦੀ ਕਲਮ ਨੂੰ, ਉਹਦੇ ਬੋਲਾਂ ਨੂੰ ਅਸੀਂ ਸੁਣ ਸਕਦੇ ਹਾਂ। ਫਿਰ ਮੈਂ ਤਾਂ ਬੋਲਿਆ ਕਿਉਂਕਿ ਉਸ ਬੰਦੇ ਦੀ ਡਰੈਸ ਹੈ ਜਿਹੜੀ, ਉਹ ਨਿੱਜੀ ਲਾਈਫ ਦੇ ਵਿੱਚ ਵੀ, ਕੱਲਾ ਇਹ ਨਹੀਂ ਵੀ ਸਟੇਜਾਂ ਤੇ, ਨਿੱਜੀ ਲਾਈਫ ਦੇ ਵਿੱਚ ਵੀ, ਹਜੇ ਮੇਰੇ ਵਰਗਾ ਵੀ ਘਰੇ ਆ ਕੇ ਕੁੜਤਾ ਪਜਾਮਾ ਲਾਹ ਦਿੰਦਾ, ਅਸੀਂ ਕਛਹਿਰੇ 'ਚ ਹੋ ਜਾਂਦੇ ਹਾਂ, ਪਰ ਉਹ ਬੰਦਾ ਕਦੇ ਮੈਂ ਨਿੱਕਰ 'ਚ ਨਹੀਂ ਵੇਖਿਆ, ਉਹ ਬੰਦਾ ਕਦੇ ਟੀ-ਸ਼ਰਟ 'ਚ ਨਹੀਂ ਵੇਖਿਆ। ਬੜੇ ਗਾਇਕ ਤੁਸੀਂ ਵੇਖੇ ਹੋਣਗੇ ਸੜਕਾਂ ਤੇ ਟੀ-ਸ਼ਰਟਾਂ ਪਾ ਕੇ ਘੁੰਮਦੇ ਫਿਰਦੇ ਨੇ, ਪਰ ਰਾਜਵੀਰ ਜਵੰਦੇ ਦੀ ਕੋਈ ਵੀ ਐਦਾਂ ਦੀ ਤਸਵੀਰ ਸਾਹਮਣੇ ਨਹੀਂ ਆਈ। ਇਸ ਕਰਕੇ ਉਸ ਬੰਦੇ ਦੇ ਲਈ ਜੋ ਪਿਛਲੇ 5 ਦਿਨਾਂ ਤੋਂ ਅਰਦਾਸਾਂ ਬੇਨਤੀਆਂ ਲੋਕ ਕਰ ਰਹੇ ਨੇ, ਮੈਂ ਤੁਹਾਨੂੰ ਇਸ ਦੁੱਖ ਦੀ ਘੜੀ ਵਿੱਚ ਜ਼ਰੂਰ ਬੇਨਤੀ ਕਰਾਂਗਾ, ਕਿਉਂਕਿ ਪਰਿਵਾਰ ਨੂੰ 16 ਸਾਲਾਂ ਬਾਅਦ ਰਾਹਤ ਮਿਲੀ ਹੈ ਅਰਦਾਸਾਂ ਕਰੀਆਂ। ਅੱਜ ਇਹਨਾਂ ਦੀਆਂ ਰਾਸ ਆ ਗਈਆਂ ਬੀਬੀ ਗੁਰਪ੍ਰੀਤ ਕੌਰ ਦੀਆਂ, ਭਾਈ ਗੁਰਮੀਤ ਸਿੰਘ ਦੇ ਘਰੋਂ। ਇਹ ਪਾਠ ਉਸੇ ਖੁਸ਼ੀ ਵਿੱਚ ਹੈ। 16 ਸਾਲਾਂ ਬਾਅਦ ਇਹਨਾਂ ਦੀ ਕੀਤੀ ਅਰਦਾਸ ਰਾਸ ਆ ਗਈ ਤੇ ਪਰਿਵਾਰ ਨੇ ਗੁਰੂ ਜੀ ਦਾ ਧੰਨਵਾਦ ਕੀਤਾ। ਤੇ ਮੈਂ ਤਾਂ ਤੁਹਾਨੂੰ ਬੇਨਤੀ ਕਰਦਾ, ਗੁਰੂ ਸਾਡਾ ਸਮਰੱਥ ਹੈ, ਮਿਰਤਕ ਕੋ ਜੀਵਾਲਣਹਾਰ, ਇਹ ਮਰੇ ਪਿਆਂ ਵਿੱਚ ਸਾਸ ਪਾ ਸਕਦਾ ਹੈ। ਤੇ ਉਹ ਤਾਂ ਹਜੇ ਵਿਚਾਰਾ ਜਿਉਂਦਾ ਹੈ, ਉਹਦੇ ਲਈ ਅਰਦਾਸਾਂ ਕਰਨੀਆਂ ਬਣਦੀਆਂ ਨੇ। ਭਾਵੇਂ ਕਿ ਰੋਜ਼ ਐਕਸੀਡੈਂਟ ਹੁੰਦੇ ਨੇ, ਆਪਾਂ ਨਹੀਂ ਕਿਸੇ ਨੂੰ ਜਾਣਦੇ, ਪਰ ਜਿਹਨੂੰ ਦੁਨੀਆ ਜਾਣਦੀ ਹੈ, ਜਿਹਨੂੰ ਲੋਕ ਪਿਆਰ ਕਰਦੇ ਨੇ, ਸੰਗਤ ਰੂਪੀ ਪਿਆਰ ਕਰਦੇ ਨੇ, ਤੇ ਉਹਦੇ ਲਈ ਸਾਡਾ ਵੀ ਫਿਰ ਜ਼ਰੂਰ ਹੱਕ ਬਣਦਾ ਵੀ ਆਪਾਂ ਸੰਗਤ ਰੂਪੀ ਅਰਦਾਸ ਕਰੀਏ। ਭਾਵੇਂ ਕਿ ਐਕਸੀਡੈਂਟ ਬੜੇ ਹੁੰਦੇ ਨੇ, ਜਿਹਨੂੰ ਆਪਾਂ ਜਾਣਦੇ ਨਹੀਂ, ਪਛਾਣਦੇ ਨਹੀਂ, ਪਤਾ ਹੀ ਨਹੀਂ ਸਾਨੂੰ ਲੱਗਿਆ, ਉਹਦੇ ਬਾਰੇ ਆਪਾਂ ਅਰਦਾਸ ਵੀ ਕੀ ਕਰ ਸਕਦੇ ਹਾਂ? ਕਈ ਵਾਰੀ ਇਦਾਂ ਦਾ ਮੁੱਦਾ ਆ ਜਾਂਦਾ ਜੀ, ਫਲਾਣਾ ਰਾਗੀ ਮਰ ਗਿਆ ਸੀ, ਉਹਦੇ ਬਾਰੇ ਤਾਂ ਤੁਸੀਂ ਬੋਲਦੇ ਨਹੀਂ, ਫਲਾਣੀ ਥਾਂ ਤੇ ਇਦਾਂ ਐਕਸੀਡੈਂਟ ਹੋਇਆ ਸੀ, ਉਹਦੇ ਬਾਰੇ ਤਾਂ ਅਰਦਾਸ ਨਹੀਂ ਕਰਦੇ। ਭਾਈ, ਜਿਹੜਾ ਸਾਨੂੰ ਪਤਾ ਹੀ ਨਹੀਂ, ਜਿਹਨੂੰ ਅਸੀਂ ਜਾਣਿਆ ਹੀ ਨਹੀਂ, ਉਹਦੇ ਬਾਰੇ ਅਰਦਾਸ ਕਿੱਥੋਂ ਕਰ ਸਕੀਏ? ਤੇ ਉਹ ਇੱਕ ਨਾਮਵਰ ਹੈ, ਸੈਲੀਬ੍ਰਿਟੀ ਕਹਿ ਲਓ, ਉਹਨੂੰ ਦੁਨੀਆ ਭਰ ਦੇ ਵਿੱਚ ਲੋਕ ਜਾਣਦੇ ਨੇ, ਪਛਾਣਦੇ ਨੇ, ਤੇ ਇਸ ਕਰਕੇ ਉਹਦੇ ਲਈ ਸੰਗਤ ਰੂਪ ਫਿਰ ਰੱਬ ਅੱਗੇ ਅਰਦਾਸਾਂ ਹੋ ਰਹੀਆਂ ਨੇ ਤੇ ਕਰਨੀਆਂ ਵੀ ਬਣਦੀਆਂ ਨੇ। ਆਪਾਂ ਸਾਰੇ ਹੁਣ ਵੀ ਅਰਦਾਸ ਕਰੋ ਕਿ ਗੁਰੂ ਸਾਹਿਬ ਜੀ ਕਿਰਪਾ ਕਰਨ, ਉਸ ਨੌਜਵਾਨ ਵੀਰ ਨੂੰ ਤੰਦਰੁਸਤ ਕਰਕੇ ਆਪਣੇ ਘਰ ਦੇ ਵਿੱਚ ਵਾਪਸ ਬੱਚਿਆਂ ਵਿੱਚ ਲੈ ਕੇ ਆਉਣ ਤੇ ਫਿਰ ਉਹ ਇਸੇ ਤਰ੍ਹਾਂ ਸਮਾਜ ਦੇ ਵਿੱਚ ਚੰਗੇ ਸ਼ਬਦ ਗਾਉਂਦੇ ਰਹਿਣ। ਪਰ ਇੱਕ ਗੱਲ ਇੱਥੇ ਜ਼ਰੂਰ ਕਹਾਂਗਾ, ਸਭ ਤੋਂ ਚੰਗਾ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ। ਇੱਧਰ ਜ਼ਰੂਰ ਧਿਆਨ ਦਿਆ ਕਰੋ। ਭਾਵੇਂ ਕਿ ਤੁਹਾਡੇ ਸਿੰਗਰ ਨੇ ਜਿਹੜੇ ਚਹੇਤੇ ਨੇ, ਉਹਨਾਂ ਦੇ ਸ਼ਬਦਾਂ ਨੂੰ ਤੁਸੀਂ ਪਿਆਰ ਕਰਦੇ ਹੋ, ਪਰ ਉਹ ਜਿਹੜੇ ਸ਼ਬਦ ਨੇ ਉਹ ਦੁਨਿਆਵੀ ਨੇ, ਯਾਦ ਰੱਖਿਓ। ਉਹਨਾਂ ਦੀ ਕਲਮ ਬੰਦੇ ਦੀ ਲਿਖੀ ਕਲਮ ਹੈ, ਜਿਹੜੀ ਆਹ ਕਲਮ ਹੈ, ਜਿਹੜੇ ਆਹ ਸ਼ਬਦ ਨੇ, ਇਹ ਕਰਤੇ ਪੁਰਖ ਦੇ ਲਿਖੇ ਹੋਏ ਨੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕਹਿੰਦੀ ਹੈ, ਇਹ ਬਾਣੀ ਮਹਾਪੁਰਖ ਕੀ, ਇਹ ਜਿਹੜੀ ਬਾਣੀ ਹੈ ਮਹਾਂਪੁਰਖ ਪਰਮੇਸ਼ਰ ਦੀ ਹੈ, ਲੋਕ ਜਾਣੈ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ। ਮਤਾ ਸਮਝੋ ਵੀ ਇਹ ਗੀਤ ਹੈ, ਬਾਣੀ ਗਾਉਣ ਵਾਸਤੇ ਜਾਂ ਕੀਰਤਨ ਵਾਸਤੇ ਨਹੀਂ, ਇਹ ਭਾਈ ਬ੍ਰਹਮ ਦੀ ਵਿਚਾਰ ਹੈ, ਪਰਮੇਸ਼ਰ ਨੇ ਆਪ ਭੇਜੀ ਹੈ, ਜਿਹਨੂੰ ਅਸੀਂ ਕਹਿੰਦੇ ਆ ਧੁਰ ਕੀ ਬਾਣੀ ਆਈ। ਇਹ ਧੁਰ ਦਰਗਾਹ ਦੇ ਵਿੱਚੋਂ ਆਏ ਹੋਏ ਸ਼ਬਦ ਨੇ। ਤੇ ਜੇ ਇਹਨੂੰ ਸੁਣੋਗੇ, ਇਹਨੂੰ ਪੜ੍ਹੋਗੇ, ਇੱਕ ਗੱਲ ਯਾਦ ਰੱਖਿਓ, ਦੁਨੀਆ ਦੇ ਗਾਏ ਗੀਤ ਸੁਣ ਕੇ ਤੁਹਾਡਾ ਮਨ, ਤੁਹਾਡਾ ਦਿਲ ਕੁਝ ਸਮੇਂ ਲਈ ਖੁਸ਼ ਹੋ ਸਕਦਾ ਹੈ। ਚੰਗਾ ਕਹਿ ਸਕਦੇ ਹਾਂ ਵੀ ਰਾਜਵੀਰ ਨੇ ਚੰਗਾ ਗਾਇਆ, ਵਧੀਆ ਲਫ਼ਜ਼ ਸੀ, ਮੈਂ ਵੀ ਕਹਿ ਰਿਹਾ, ਪਰ ਯਾਦ ਰੱਖਿਓ ਉਹ ਗੀਤ ਕੁਝ ਪਲਾਂ ਲਈ ਖੁਸ਼ੀ ਦੇਣਗੇ। ਜਦੋਂ ਆਹ ਬਾਣੀ ਨੂੰ ਸੁਣਾਂਗੇ, ਇਹਨੂੰ ਗਾਵਾਂਗੇ, ਤੇ ਫਿਰ ਬਾਬੇ ਨਾਨਕ ਨੇ ਆਖਿਆ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਇਹ ਦਿਨ ਰਾਤ ਖੁਮਾਰੀ ਚੜ੍ਹਨ ਵਾਲੀ ਬਾਤ ਹੈ। ਇਹ ਸ਼ਬਦ ਨੂੰ ਪੜ੍ਹਨ ਦੇ ਨਾਲ ਕਹੋ ਕਬੀਰ, ਹੁਣ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ, ਕਹਿੰਦੇ ਕੋਈ ਗਾਵੈ ਕੋਈ ਸੁਣੈ, ਭਾਵੇਂ ਇਸ ਸ਼ਬਦ ਨੂੰ ਕੋਈ ਗਾ ਲਵੇ, ਭਾਵੇਂ ਕੋਈ ਸੁਣ ਲਵੇ, ਕੋਈ ਗਾਵੈ ਕੋ ਸੁਣੈ, ਹਰ ਨਾਮਾ ਚਿੱਤ ਲਾਏ, ਕਹੋ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ। ਕਹਿੰਦੇ ਇਹ ਸ਼ਬਦ ਨੂੰ ਸੁਣਨ ਦੇ ਨਾਲ ਬੰਦਿਆ ਤੇਰੀ ਮੁਕਤੀ ਹੋ ਜਾਵੇਗੀ। ਇਸ ਕਰਕੇ ਦੁਨੀਆ ਵਿੱਚ ਚੰਗੇ ਸ਼ਬਦ ਸੁਣੋ, ਚੰਗੀ ਗੱਲ ਹੈ, ਪਰ ਉਹ ਜਿਹੜੇ ਚੰਗੇ ਸ਼ਬਦ ਨੇ ਦੁਨਿਆਵੀ, ਉਹ ਦੁਨੀਆ ਤੱਕ ਸੀਮਿਤ ਨੇ। ਸਾਡੇ ਸਰੀਰ ਨੂੰ ਤੰਦਰੁਸਤ, ਸਾਡੇ ਮਨੋਬਲ ਨੂੰ ਕਰੜਾ ਕਰਨ ਵਾਸਤੇ ਉਹ ਸ਼ਬਦ ਠੀਕ ਨੇ, ਪਰ ਮੁਕਤੀ ਵਾਸਤੇ, ਸੁੱਖਾਂ ਵਾਸਤੇ, ਸਾਡੇ ਸੰਸਾਰ ਦੀ ਚੜ੍ਹਦੀ ਕਲਾ ਵਾਸਤੇ ਆਹ ਸ਼ਬਦ ਨੂੰ ਸੁਣੀਏ, ਇਸ ਸ਼ਬਦ ਨੂੰ ਗਾਈਏ ਜਿਹਨੂੰ ਗੁਰਬਾਣੀ ਕਿਹਾ ਜਾਂਦਾ ਹੈ, ਤੇ ਫੇਰ ਸਾਡਾ ਦੁਨੀਆ ਵਿੱਚ ਆਇਆ ਸਫਲਾ ਹੋਣਾ ਹੈ। ਆਓ ਹੁਣ ਮੈਂ ਸਮਾਂ ਸਮਾਪਤੀ ਦਾ ਲਵਾਂ। 10:30 ਵਜੇ ਪਰਿਵਾਰ ਵੱਲੋਂ ਹੁਕਮ ਹੋਇਆ ਸੀ ਸਮਾਪਤੀ ਦਾ, ਤਕਰੀਬਨ 10:25 ਮਿੰਟ ਹੋ ਚੁੱਕੇ ਹਨ। ਛੇ ਪੌੜੀਆਂ ਆਨੰਦ ਸਾਹਿਬ ਦੇ ਪਾਠ ਉਪਰੰਤ ਅਰਦਾਸ ਬੇਨਤੀ ਸਾਰੇ ਰਲ ਮਿਲ ਕੇ।